ਆ ਬੈਠੀਆਂ ਕੁਕੜੀਆਂ ਤਿੰਨ ਆਂਡੇ ਦੇਣ, ਉਹ ਦੌੜ ਗਏ। ਦਸ ਬਾਰਾਂ ਚੂਚੇ ਮਾਰ ਗਏ ਆਪਣੇ।
नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਛੱਡਾਂਗੇ ਛੋਟੇ ਚੂਚੇ ਬਾਹਰ ਧੁੱਪੇ, ਤੁਹਾਨੂੰ ਦਿਖਾਵਾਂਗੇ ਕਿੱਦਾਂ ਕਿੰਨੇ ਕੁ ਮਰੇ ਤੇ ਕਿੰਨੇ ਸਹੀ ਆ। ਜਦ ਤੱਕ ਵੱਡੇ ਜਾਨਵਰ ਛੱਡੇ ਹੋਏ ਆ ਬਾਹਰ, ਇਹ ਵੀ ਫਿਰਨ ਡੇ ਆ। ਦਾਣਾ ਪਾਣੀ ਪਾਤਾ ਆ। ਆ ਬੈਠੀਆਂ ਕੁਕੜੀਆਂ ਤਿੰਨ ਆਂਡੇ ਦੇਣ। ਇਹਦੀ ਇਹ ਵਿਚਾਰਾ ਅੰਨਾ ਵਾ, ਚੁੰਝ ਵਿਚਾਰੇ ਦੀ ਖੁੱਲਦੀ ਨੀ ਗੀ, ਇਹਦਾ ਔਖਾ ਹੀ ਆ ਵਿਚਾਰੇ ਦਾ।
ਆਹ ਦੇਖੋ ਇੱਕ ਚੂਚਾ, ਇੱਕ ਅੱਖ ਤੋਂ ਕਾਣਾ।
ਬਾਕੀ ਦੇ ਅੰਦਰ ਆ, ਬਾਕੀ ਦੇ ਆ ਅੰਦਰ ਬੈਠੇ ਹੋਏ ਆ। ਅੱਜ ਛੱਡਾਂਗੇ ਬਾਹਰ ਇਹਨਾਂ ਨੂੰ, ਫਿਰਨ ਡਏ ਆ। ਵਾਲ ਤਿੰਨ ਲਾਤੇ ਸੀ, ਪੰਜ ਕੁ ਸੌ ਵਾਟ ਕਰਤਾ ਸੀਗਾ। ਆ ਆ ਆ ਆ ਆ ਆ। ਲਓ ਵੀ ਮਿੱਤਰੋ, ਚੂਚੇ ਦਿੱਤੇ ਆ ਛੱਡ ਧੁੱਪੇ, ਗੋਹਾ ਪਾਤਾ ਸੀਗਾ ਵਿੱਚ, ਦਾਣੇ ਮਿਕਸ ਕਰਤੇ, ਲੱਗੇ ਆ ਚਰਨ। ਚਲੋ ਧੁੱਪੇ ਚਲੋ। ਦੇਖੋ ਤਾਂ ਉਹ ਦੌੜ ਗਏ ਮਿੰਟੋ ਮਿੰਟ ਹੀ, ਫੇਰ ਇਹਨੂੰ ਆ ਜਾਣਾ ਇਹਨਾਂ ਨੇ। ਉਹ ਫੇਰ ਆਉਣ ਲੱਗ ਪਏ। ਪਾਣੀ ਚ ਪਾਤਾ, ਦਵਾਈ ਦਵਾਈ ਪਾਈ ਪਾਣੀ ਚ।
ਉਹ ਤਲ ਗਏ ਪਰਾਂ, ਇੱਥੇ ਫਿਰਦੇ ਆ ਨੇਲ, ਇਹਨਾਂ ਨੂੰ ਇੱਧਰ ਭੇਜ ਹੀ ਦਈਏ। ਚਲੋ ਉੱਧਰ, ਚਲੋ ਉੱਧਰ, ਚਲੋ ਉੱਧਰ, ਚੱਲ ਚਲੋ ਤੁਸੀਂ ਵੀ। ਇੱਧਰ ਤਾਂ ਨਹੀਂ ਗਿਆ ਕੋਈ? ਨਹੀਂ। ਚਲੋ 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 ਉੱਧਰ, ਚਲੋ ਚਲੋ ਜੀ ਚਲੋ। ਦੇਖੋ ਤਾਂ ਕਿੱਦਾਂ ਸੁੱਤਾ ਪਿਆ ਸੀ, ਦੌੜ ਗਿਆ ਹੁਣ। ਨਜ਼ਾਰੇ ਲੱਗੇ ਪਏ। ਚਲੋ। ਲਓ ਵੀ ਮਿੱਤਰੋ, ਚੂਚੇ ਲੱਗੇ ਆ ਡੱਕਣ ਤੇ ਤੁਹਾਨੂੰ ਬਾਅਦ ਚ ਦੱਸਦੇ ਗਿਣ ਕੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਵਿਚਾਰੇ ਮਰੇ ਚੂਚੇ। ਹੁਣ ਲੱਗੇ ਡੱਕਣ। ਚਲੋ ਤੇ ਤੂੰ ਵੀ।
ਪੰਜ ਲਾ ਦੇ ਹੁਣ, ਬਾਅਦ ਚੋਂ ਖਾਈ।
ਇੱਕ ਮੈਂ ਵੀ ਰੱਖਿਆ ਚੂਚਾ।
ਮੈਂ ਕਿਹੜਾ ਗਿਣਦਾ ਵਾ।
ਸੱਤਰ ਇਹਦੇ ਵਿੱਚ ਪਾ ਦਿੱਤੇ ਆ, ਬਾਕੀ ਪਾਏ ਆ ਹੁਣ ਬਾਰਾਂ, ਦਸ ਬਾਰਾਂ ਚੂਚੇ ਮਾਰ ਗਏ ਆਪਣੇ।
ਉਨੱਤਰ, ਤਿਹੱਤਰ, ਇਕਹੱਤਰ, ਸੱਤਰ, ਉਨਾਸੀ,
ਤੇ ਆ ਵੀ ਵਿਚਾਰੇ ਢੋ ਢਿੱਲੇ ਪਏ ਆ। ਇਹ ਇੱਕ ਦੋ ਤਾਂ ਖਾ ਨਹੀਂ ਹੁੰਦਾ ਹੈਗਾ,
ਅੱਸੀ, ਛਿਆਸੀ,
ਚੰਜ ਵੀ ਬੰਦ ਆ, ਅੱਖ ਵੀ ਹੈ ਨੀ ਵਿਚਾਰੇ ਦੀ ਇੱਕ। ਆ ਵਿਚਾਰਿਆਂ ਤੋਂ ਇਹਨਾਂ ਨੂੰ ਆਉਂਦਾ ਨਹੀਂ ਖਾਣਾ ਅੱਧਿਆਂ ਨੂੰ।
ਬਿਆਸੀ, ਚੁਰਾਸੀ, ਚੁਰਾਸੀ।
ਬਾਕੀ ਹੁਣ ਓਏ ਮਿੱਤਰੋ, ਚੂਚੇ ਦਿੱਤੇ ਆ ਡੱਕ।
ਆ ਫਿਰਨ ਡੇ ਆ ਕੁੱਕੜ ਵੱਡੇ। ਪਾਣੀ ਪੂਣੀ ਹੁਣ ਪਾਉਣਾ ਹੋਰ ਇਹਨਾਂ ਨੂੰ। ਬੈਠੀ ਕੁੜੀ ਆਂਡਾ ਦੇਣ। ਵੀ ਮਿੱਤਰੋ, ਆ ਸੀਗਾ ਆਪਣਾ ਅੱਜ ਦਾ ਵਲੌਗ, ਤੇ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।